ਅੱਜ ਦੀ ਜਿਹੜੀ ਸਾਡੀ ਵਾਲਡ ਸਿਟੀ ਦੇ ਅੰਦਰ ਜਿਹੜੀ ਹੋਟਲ ਐਸੋਸੀਏਸ਼ਨ ਹੈ, ਉਹਨਾਂ ਦੇ ਮੈਂਬਰਸ ਦੇ ਨਾਲ ਇੱਕ ਡੀ ਸੀ ਆਫਿਸ ਵਿੱਚ ਮੀਟਿੰਗ ਰੱਖੀ ਗਈ ਸੀ। ਉਹਨਾਂ ਵੱਲੋਂ ਇਹ ਡਿਮਾਂਡ ਆਈ ਸੀ ਕਿ ਵੀ ਜਦ ਵੀ ਪ੍ਰਸ਼ਾਸਨ ਕੋਈ ਵੀ ਸਟੇਕ ਹੋਲਡਰ ਕੰਸਲਟੇਸ਼ਨ ਕਰਦਾ ਹੈ ਤਾਂ ਉਹ ਉਸ ਤੋਂ ਵਾਂਝੇ ਰਹਿ ਜਾਂਦੇ ਹਨ, ਜਦ ਕਿ ਜਿੰਨੇ ਵੀ ਯਾਤਰੂ ਆ ਰਹੇ ਨੇ ਦਰਬਾਰ ਸਾਹਿਬ ਅਤੇ ਦੁਰਗਿਆਣਾ ਮੰਦਿਰ ਦੇ ਏਰੀਆ ਵਿੱਚ, ਉਹਨਾਂ ਨੂੰ ਸਭ ਤੋਂ ਜ਼ਿਆਦਾ ਇਹਨਾਂ ਹੋਟਲਾਂ ਰਾਹੀਂ ਕੇਟਰ ਕੀਤਾ ਜਾ ਰਿਹਾ। ਉਹਨਾਂ ਨਾਲ ਵਿਸਤਾਰਪੂਰਵਕ ਅੱਜ ਜਨਰਲ ਡਿਸਕਸ਼ਨ ਹੋਈ ਹੈ, ਜਿਸ ਵਿੱਚ ਉਹਨਾਂ ਨੇ ਆਪਦੀਆਂ ਦਿੱਕਤਾਂ ਸਾਡੇ ਸਾਹਮਣੇ ਰੱਖੀਆਂ ਅਤੇ ਜੋ ਸਰਕਾਰ ਅਤੇ ਪ੍ਰਸ਼ਾਸਨ ਦੇ ਇਸ ਵੇਲੇ ਉਪਰਾਲੇ ਚੱਲ ਰਹੇ ਹੈ ਜਾਂ ਜੋ ਵੀ ਤਰਤੀਬਵਾਰ ਅਸੀਂ ਇਹਦੇ ਲਈ ਵਿਉਂਤਬੰਦੀ ਕਰ ਰਹੇ ਹਾਂ, ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਗਿਆ। ਨਾਲੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਉਹ ਵੀ ਜਿਹੜਾ ਹੈ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਸਾਖ, ਜਿਹੜੀ ਇਮੇਜ ਹੈ, ਉਹਨੂੰ ਹੋਰ ਵਧੀਆ ਕਰਨ ਲਈ ਜੋ ਪਿਛਲੇ ਦਿਨਾਂ ਵਿੱਚ ਕੁਛ ਇਲਜ਼ਾਮ ਵੀ ਲੱਗੇ ਨੇ, ਕੁਛ ਇਹੋ ਜਿਹੀ ਵੀਡੀਓਜ਼ ਵੀ ਸਾਹਮਣੇ ਆਈਆਂ ਕਿ ਉੱਥੇ ਕੁਛ ਕੁਰੀਤੀਆਂ, ਕੁਛ ਗਲਤ ਐਕਟੀਵਿਟੀਜ਼ ਹੋ ਰਹੀਆਂ, ਉਹਨਾਂ 'ਤੇ ਵੀ ਰੋਕਥਾਮ ਪਾਉਣ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਕਰਨ, ਇਹ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ। ਉਮੀਦ ਕਰਦੇ ਹਾਂ ਵੀ ਇਹਦੇ ਬਾਅਦ ਕੋਈ ਕੰਕਰੀਟ ਪ੍ਰਪੋਜ਼ਲਸ ਉਹਨਾਂ ਵੱਲੋਂ ਵੀ ਆਉਣਗੇ ਤਾਂ ਇਹਨੂੰ ਇੱਕ ਮਿਤੀਬੱਧ ਤਰੀਕੇ ਨਾਲ ਅਸੀਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਲਈ ਕਾਰਵਾਈ ਕਰ ਸਕਾਂਗੇ।
ਮੈਂ ਸੁਰਿੰਦਰ ਸਿੰਘ ਹਾਂ ਜੀ, President Federation of Hotel and Guest House Association Amritsar.
ਅੱਜ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨਾਲ ਜਿਹੜੀ ਮੀਟਿੰਗ ਕੀਤੀ ਗਈ ਹੋਟਲ ਵਾਲਿਆਂ ਵੱਲੋਂ, ਕੀ ਕਿਹਾ?
ਡੀ ਸਾਹਿਬ ਨੇ ਜਿਹੜੀ ਅੱਜ ਸਾਨੂੰ ਬੁਲਾਇਆ ਸੀਗਾ ਇੱਥੇ, ਪਿਛਲੇ ਬੁੱਧਵਾਰ ਸਾਡੀ ਹੋਈ ਮੀਟਿੰਗ, ਉਹਦੇ 'ਚ ਅੱਜ ਬੁੱਧਵਾਰ ਮੀਟਿੰਗ ਰੱਖੀ ਸੀ ਤੇ ਅਸੀਂ ਪਹੁੰਚੇ ਹਾਂ। ਗੱਲ ਇਹ ਹੈ ਕਿ ਸਾਡੀਆਂ ਅੰਮ੍ਰਿਤਸਰ ਦੇ ਹੋਟਲਾਂ ਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ, ਸ਼ਹਿਰ ਦੇ ਵਾਸੀਆਂ ਨੂੰ ਵੀ ਬੜੀਆਂ ਪ੍ਰੋਬਲਮ ਆ ਰਹੀਆਂ, ਕੋਈ ਟ੍ਰੈਫਿਕ ਦੀਆਂ ਪ੍ਰੋਬਲਮ ਆ ਰਹੀਆਂ, ਕੋਈ ਬਿਜਲੀ ਦੀਆਂ ਪ੍ਰੋਬਲਮ ਆ ਰਹੀਆਂ, ਜਿਨ੍ਹਾਂ ਕਰਕੇ ਅਸੀਂ ਇਹਨਾਂ ਨੂੰ ਸਾਰੀ ਬੇਨਤੀ ਕੀਤੀ ਹੈ ਵੀ ਸਾਡੀ ਸਭ ਤੋਂ ਵੱਡੀ ਗੱਲ ਇਹ ਆ ਕਿ ਇੱਕ ਤੇ ਜਦੋਂ ਦੇ ਬੈਟਰੀ ਰਿਕਸ਼ੇ ਜਾਂ ਦੂਸਰੇ ਰਿਕਸ਼ੇ ਪੰਜਾਬ ਪੁਲਿਸ ਨੇ ਅੰਦਰ ਆਉਣੋਂ ਮਨਾ ਕੀਤੇ ਨਾ, ਬੇਸਿਕਲੀ ਉਹ ਸਹੀ ਨੇ ਆਪਣੀ ਜਗ੍ਹਾ, ਟ੍ਰੈਫਿਕ ਨੂੰ ਵੀ ਕੰਟਰੋਲ ਕਰਨਾ ਹੈ, ਲੇਕਿਨ ਇਹੋ ਜਿਹਾ ਕੰਮ ਨਾ ਕਰੀਏ ਵੀ ਜਿਹਦੇ 'ਚ ਯਾਤਰੂਆਂ ਨੂੰ ਸਮਾਨ ਚੁੱਕ ਕੇ ਮੋਢੇ ਦੇ ਉੱਤੇ ਹਰਿਮੰਦਰ ਸਾਹਿਬ ਤੱਕ ਪਹੁੰਚਣਾ ਪਵੇ, ਜਿਹਦੇ ਨਾਲ ਯਾਤਰੂਆਂ ਪ੍ਰਤੀ, ਯਾਤਰੂਆਂ ਕਰਕੇ ਤੇ ਅਸੀਂ ਇੱਥੇ ਬੈਠੇ ਹਾਂ, ਗੁਰੂ ਰਾਮਦਾਸ ਸਾਹਿਬ ਦੇ ਦਰ ਦੇ ਬਾਹਰ ਬੈਠੇ ਹਾਂ, ਪਰ ਯਾਤਰੂਆਂ ਨੂੰ ਜੇ ਸਮਾਨ ਚੁੱਕ ਕੇ ਬੱਚਿਆਂ ਨਾਲ ਲੈ ਕੇ, ਗਰਮੀ ਉੱਤੋਂ ਇੱਕਦਮ ਵੱਧ ਗਈ ਹੈ, ਜਿਹਦੇ ਨਾਲ ਬੜੀ ਮੁਸ਼ਕਲ ਆ ਰਹੀ ਹੈ ਸਾਹਮਣੇ, ਜਿਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੋਈ ਇਹਦਾ ਹੱਲ ਲੱਭਿਆ ਜਾਵੇ। ਅਸੀਂ ਇਹ ਨਹੀਂ ਚਾਹੁੰਦੇ ਵੀ ਚਲੋ ਉਹਨਾਂ ਨੂੰ ਸਿੱਧਾ ਛੂਟ ਦੇ ਦਿੱਤੀ ਜਾਵੇ, ਲੇਕਿਨ ਉਹਨਾਂ ਦੀ ਕੁਝ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਜਾਵੇ, ਕੋਈ ਕਾਰਡ ਸਿਸਟਮ ਬਣਾਇਆ ਜਾਵੇ, ਜਿਹਦੇ ਨਾਲ ਉਹ ਅੰਦਰ ਆਉਣ ਸ਼ਹਿਰ 'ਚ, ਆਪਣੀ ਸਵਾਰੀ ਛੱਡ ਕੇ ਤੇ ਫਿਰ ਵਾਪਸ ਚੱਲ ਜਾਣ ਤੇ ਆਪਣਾ ਕਾਰਡ ਉੱਥੋਂ ਲੈ ਲੈਣ। ਪੁਲਿਸ ਮਹਿਕਮਾ ਆਪਣੀ ਜਗ੍ਹਾ ਸਹੀ ਕੰਮ ਕਰ ਰਿਹਾ, ਲੇਕਿਨ ਅਸੀਂ ਚਾਹੁੰਦੇ ਹਾਂ ਵੀ ਸਾਡੀ ਇਹ ਯਾਤਰੂਆਂ ਪ੍ਰਤੀ ਪ੍ਰੋਬਲਮ ਜਿਹੜੀ ਹੈ, ਅਤੇ ਦੂਸਰੀ ਜੋ ਕਿ ਬਿਜਲੀ ਬੋਰਡ ਵੱਲੋਂ ਸਾਡੇ ਹੋਟਲਾਂ ਨੂੰ ਕੁਝ ਆ ਰਹੀ ਹੈ, ਅਸੀਂ ਲੋਕ ਟਾਈਮ ਪੈਣ ਦੇ ਉੱਤੇ ਹੋਟਲ ਵੱਧ ਗਏ ਨੇ, ਕੁਝ ਲੋਡ ਵਧਿਆ, ਅਸੀਂ ਚਾਹੁੰਦੇ ਵੀ ਉਹ ਸਾਡਾ ਲੋਡ ਵਧਾਉਣ, ਪੈਸੇ ਲੈਣ ਸਾਡੇ ਕੋਲੋਂ। ਕਈਆਂ ਦੇ ਤਾਂ ਪੈਸੇ ਵੀ ਜਮ੍ਹਾਂ ਹੋਏ ਆ ਅਤੇ ਜਿਨ੍ਹਾਂ ਦਾ ਲੋਡ ਨਹੀਂ ਵਧਾਇਆ ਜਾ ਰਿਹਾ, ਉਹਨਾਂ ਅੱਗੇ ਵੀ ਬੇਨਤੀ ਹੈ, ਡੀ ਸਾਹਿਬ ਦੇ ਥਰੂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਡਾ ਲੋਡ ਵਧਾਇਆ ਜਾਣ। ਤੀਸਰਾ, ਹੋਰ ਕੋਈ ਬਿਲਡਿੰਗ ਬਾਈ ਲਾਜ਼ ਦੀ ਮੁਸ਼ਕਲ ਹੈਗੀ ਹੈ, ਅਸੀਂ ਹਰ ਤਰ੍ਹਾਂ ਦੇ ਨਾਲ ਕਾਰਪੋਰੇਸ਼ਨ, ਨਗਰ ਨਿਗਮ ਨੂੰ ਸਹਿਮਤ ਹਾਂ। ਸਾਡੇ ਕੋਲ ਵਾਜਬ ਪੈਸੇ ਲੈ ਕੇ ਸਾਨੂੰ ਇੱਕ ਵਾਰੀ ਇਹ ਇਲੀਗਲ ਦਾ ਧੱਬਾ ਜਿਹੜਾ ਸਾਡੇ 'ਤੇ ਲੱਗਾ ਹੈ, ਉਹਨੂੰ ਲਾਹਿਆ ਜਾਵੇ, ਤਾਂ ਜੋ ਸਾਡੇ ਕੋਲੋਂ ਇੱਕ ਵਾਰੀ ਰੈਗੂਲਰ ਵਨ ਟਾਈਮ ਪਾਲਿਸੀ ਕੋਈ ਇਹੋ ਜਿਹੀ ਬਣਾਈ ਜਾਵੇ, ਜਿਹੜਾ ਕਿ ਸਰਕਾਰ ਨੂੰ ਵੀ ਕਰੋੜਾਂ ਰੁਪਈਏ ਇਹਦੇ ਨਾਲ ਆਉਣੇ ਨੇ। ਇਹ ਸਰਕਾਰ ਇਹਦੇ ਲਈ ਕੋਈ ਸੀਰੀਅਸਲੀ ਐਕਸ਼ਨ ਲਵੇ, ਤਾਂ ਜੋ ਸਾਡੇ ਕੋਲੋਂ ਵਾਜਬ ਪੈਸੇ, ਵਾਜਬ ਰੇਟ ਦੇ ਪੈਸੇ ਲੈ ਕੇ ਇਹਨਾਂ ਹੋਟਲ ਜਿਹੜੇ ਬਣ ਚੁੱਕੇ ਹੋਟਲ, ਉਹਨਾਂ ਨੂੰ ਇੱਕ ਵਾਰੀ ਰੈਗੂਲਰ ਕਰ ਦੇਵੇ, ਅੱਗੋਂ ਆਪਣਾ ਨਵੀਂ ਪਾਲਿਸੀ ਬਣਾਏ। ਅਸੀਂ ਚਾਹੁੰਦੇ ਹਾਂ ਵੀ ਹੋਟਲ ਵੀ ਅਸੀਂ ਜਿਹੜੇ ਬਣਾ ਰਹੇ ਹਾਂ, ਅਸੀਂ ਉਹਨਾਂ ਨੂੰ ਠੀਕ ਹੈ, ਅਸੀਂ ਪੁਰਾਣੀ ਲੁੱਕ ਦੇਣਾ ਚਾਹੁੰਦੇ ਹਾਂ, ਫਸਾਡ ਦੀ ਲੁੱਕ ਜਿਹੜੀ ਕੋਈ ਅਸੀਂ ਚਾਹੁੰਦੇ ਹਾਂ ਵੀ ਇਹ ਵੀ ਦਿੱਤੀ ਜਾਵੇ, ਸ਼ਹਿਰ ਨੂੰ ਖੂਬਸੂਰਤ ਬਣਾਇਆ ਜਾਵੇ, ਪੁਰਾਣਾ ਵਿਰਾਸਤੀ ਸ਼ਹਿਰ ਬਣਾਇਆ ਜਾਵੇ। ਅਸੀਂ ਹਰ ਤਰ੍ਹਾਂ ਦੇ ਨਾਲ ਕਾਰਪੋਰੇਸ਼ਨ, ਡੀ ਸੀ ਸਾਹਿਬ ਅਤੇ ਹੋਰ ਵੀ ਸਾਰੇ ਮਹਿਕਮਿਆਂ ਨਾਲ ਰਲ ਕੇ ਚੱਲਣ ਨੂੰ ਤਿਆਰ ਹਾਂ, ਲੇਕਿਨ ਸਾਨੂੰ ਇੱਕ ਵਾਰੀ ਇਹਨੂੰ ਮੁੱਖ ਧਾਰਾ ਦੇ ਵਿੱਚ ਲਿਆਂਦਾ ਜਾਵੇ, ਸਾਨੂੰ ਸਾਡੇ ਹੋਟਲਾਂ ਨੂੰ ਰੈਗੂਲਰ ਕੀਤਾ ਜਾਵੇ, ਵਨ ਟਾਈਮ ਪਾਲਿਸੀ ਕੋਈ ਬਣਾ ਦਿੱਤੀ ਜਾਵੇ, ਜਿਹੜੀ ਕਿ ਡੀ ਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹ ਵੀ ਆਪਣੇ ਪੰਜਾਬ ਸਰਕਾਰ ਨੂੰ ਕਹਿਣ, ਤਾਂ ਜੋ ਇਸ ਪਾਲਿਸੀ ਦਾ ਕੋਈ ਨਾ ਕੋਈ ਸਹੀ ਨਿਚੋੜਾ ਨਿਕਲ ਜਾਵੇ। ਧੰਨਵਾਦ ਜੀ।
ਇਹ ਜਨਰਲ ਮੀਟਿੰਗ ਦੇ ਵਿੱਚ ਕੀ ਆਸ਼ਵਾਸਨ?